ਇਹ ਨੀਲਾ ਮਾਰਚ ਡਾਕਟਰ BR Ambedkar ਜੀ ਦੇ ਜਨਮ ਦਿਵਸ ਨੂੰ ਸਮਰਪਿਤ ਹੈ ਜੀ, ਕਿਉਂਕਿ ਸੰਵਿਧਾਨ ਨਿਰਮਾਤਾ ਯੁੱਗ ਪੁਰਸ਼ ਜਿਹੜੇ, ਉਹਨਾਂ ਨੇ 32 ਡਿਗਰੀਆਂ ਕੀਤੀਆਂ ਸਨ। ਮੈਂ ਸਮਝਦਾ ਕਿ ਅੱਜ ਤੱਕ ਵੀ ਓਨਾ ਕੋਈ ਪੜ੍ਹ ਲਿਖ ਨਹੀਂ ਸਕਿਆ। ਸੋ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਆ। ਔਰ ਸਾਡਾ ਜਿਹੜਾ ਸੰਦੇਸ਼ ਆ, ਉਹ ਇਹ ਆ ਕਿ ਨਸ਼ਿਆਂ ਦੇ ਵਿਰੁੱਧ, ਜਿਹੜਾ ਅੱਜ ਕੱਲ੍ਹ ਨੌਜਵਾਨ ਜਿਹੜਾ ਨਸ਼ਿਆਂ ਦੇ ਵਿੱਚ ਬਹੁਤ ਪਿਆ ਹੋਇਆ, ਸੋ ਉਹਨਾਂ ਨੂੰ ਜਾਗਰੂਕ ਕਰਨਾ। ਔਰ ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਡੇ ਵਿੱਚ ਪਹੁੰਚੇ ਆ ਸਾਡੇ ਇੱਕ ਸੱਦੇ ਤੇ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਾਡੇ ਵਿਚਕਾਰ ਸੁਰਿੰਦਰ ਜਾਜਾ ਜੀ ਪਹੁੰਚੇ ਨੇ, ਅਜੇ ਖੋਸਲਾ ਜੀ ਪਹੁੰਚੇ ਨੇ ਸਾਡੇ ਵਾਲਮੀਕਿਨ ਟਾਈਗਰ ਫੋਰਸ ਤੋਂ, ਔਰ ਲਾਰੈਂਸ ਚੌਧਰੀ ਜੀ ਪਹੁੰਚੇ ਨੇ ਕ੍ਰਿਸਚੀਅਨ ਫਰੰਟ ਤੋਂ, ਔਰ ਸਾਡੇ ਸੰਦੀਪ ਭਾਜੀ ਪਹੁੰਚੇ ਨੇ ਆਦਮਪੁਰ ਤੋਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਜਿੰਨੇ ਵੀ ਪਹੁੰਚੇ, ਸਾਰਿਆਂ ਦਾ ਮੈਂ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ। ਔਰ ਇਹ ਮਾਰਚ ਜਿਹੜਾ ਬਿਲਕੁਲ ਸ਼ਾਂਤੀਪੂਰਵਕ ਕੀਤਾ ਜਾਊਗਾ। ਮੋਟਰਸਾਈਕਲ ਔਰ ਗੱਡੀਆਂ ਦੇ ਨਾਲ ਇਹ ਮਾਰਚ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਕੱਢਿਆ ਜਾਊਗਾ।
ਤੁਸੀਂ ਸਰ ਨਸ਼ੇ ਦੀ ਗੱਲ ਕੀਤੀ ਹੈ ਵੀ ਨਸ਼ਾ ਪਿਛਲੇ ਬੀਤੇ ਜਿਹੜੀਆਂ ਸਰਕਾਰਾਂ ਪਹਿਲਾਂ ਵੀ ਰਹੀਆਂ, ਉਹਨਾਂ ਦੁਆਰਾ ਵੀ ਬਹੁਤ ਕੋਸ਼ਿਸ਼ ਕੀਤੀ ਗਈ, ਸਿਰਫ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਕੀ ਲੱਗ ਰਿਹਾ ਕਿ ਤੁਸੀਂ ਕਾਫੀ ਸਮੇਂ ਤੋਂ ਸਾਰੀਆਂ ਜਥੇਬੰਦੀਆਂ ਰਲ ਕੇ ਇਸ ਜੰਗ ਨੂੰ ਲੜ ਰਹੇ ਹੈ, ਕੀ ਲੱਗਦਾ ਆਪਾਂ ਇਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ? ਸਰਕਾਰਾਂ ਤਾਂ ਕੋਸ਼ਿਸ਼, ਇੱਕ ਸਰਕਾਰ ਆਉਂਦੀ ਕੋਸ਼ਿਸ਼ ਕਰਦੀ, ਦੂਜੀ ਆਉਂਦੀ ਕੋਸ਼ਿਸ਼ ਕਰਦੀ, ਪਰ ਹਜੇ ਤੱਕ ਇੱਥੇ ਕੋਈ ਵੀ ਠੱਲ੍ਹ ਨਹੀਂ ਪਾਈ ਗਈ ਹੈ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਇਹਨੂੰ ਖਤਮ, ਤੁਹਾਡਾ ਕੀ ਸੁਝਾਅ ਹੈ, ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ?
ਮੈਂ ਸਮਝਦਾ ਸੰਤੋਖ ਜੀ ਕਿ ਸਰਕਾਰਾਂ ਤਾਂ ਦੇਖੋ ਆਪਣੇ ਤੌਰ ਤੇ ਉੱਪਰੋਂ ਉੱਪਰੋਂ ਦਾ ਕਹਿੰਦੀਆਂ, ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਸਰਕਾਰਾਂ ਹੀ ਸਾਰਾ ਕੁਝ ਕਰਾਉਂਦੀਆਂ ਹੁੰਦੀਆਂ। ਪਰ ਜਿਹੜਾ ਆਮ ਨਾਗਰਿਕ ਵੀ ਆ, ਉਹ ਵੀ ਆਪਣੀ ਜ਼ਿੰਮੇਵਾਰੀ ਸਮਝੇ। ਜੇ ਕੋਈ ਉਹਦੇ ਲਾਗੇ ਛਾਗੇ ਕੋਈ ਨਸ਼ਾ ਵੇਚਦਾ ਤੇ ਉਹ ਪ੍ਰਸ਼ਾਸਨ ਤੱਕ ਜ਼ਰੂਰ ਉਹਦੀ ਜਿਹੜੀ ਜਾਣਕਾਰੀ ਦੇਵੇ। ਆਪਣੇ ਤੌਰ ਤੇ ਜ਼ਿੰਮੇਵਾਰੀ ਸਮਝ ਕੇ ਮੈਂ ਸਮਝਦਾ ਕਿ ਉਹ ਦੱਸੇ ਪ੍ਰਸ਼ਾਸਨ ਨੂੰ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਆ, ਤਾਂ ਹੀ ਨਸ਼ਾ ਜਿਹੜਾ ਖਤਮ ਹੋ ਸਕਦਾ।
ਇੱਕ ਗੱਲ ਦੱਸੋ ਕਨਿਆਲ ਸਾਹਿਬ ਜੀ, ਪੰਜਾਬ ਸਰਕਾਰ ਜਿਹੜੀ ਸਾਡੀ ਨਸ਼ਿਆਂ ਦੇ ਵਿਰੁੱਧ ਬੜੀ ਹੋਈ ਹੈ, ਨਵੀਂ ਸਰਕਾਰ ਜਿਹੜੀ ਆਈ ਸੀ, 3 ਸਾਲ ਹੋ ਗਏ, ਇਹਦੇ ਵਿੱਚ ਇੱਕ ਪੁਆਇੰਟ ਜ਼ਰੂਰ ਦੱਸਣਾ, ਤੁਹਾਡੀ ਟਾਈਗਰ ਫੋਰਸ ਅੱਗੇ ਵੀ ਕਾਫੀ ਥਾਈਂ ਕਰਦੀ ਹੈ ਜੋ ਤੁਹਾਡੇ ਕੈਂਡਲ ਮਾਰਚ ਕੱਢ ਰਹੇ ਆ ਤੁਸੀਂ। ਇਹਦੇ ਵਿੱਚ ਇੱਕ ਗੱਲ ਦੱਸੋ ਕਿ ਜਿਹੜੇ ਮਕਾਨ ਢਾਹ ਰਹੀ ਸਰਕਾਰ ਨਸ਼ਿਆਂ ਦੇ ਵਿਰੋਧ ਵਾਲੇ ਬੰਦਿਆਂ ਦੇ, ਜਿਹੜੇ ਸਮਗਲਰ ਆ ਜਾਂ ਕੋਈ ਹੋਰ ਆ, ਜਾਂ ਜਿਹੜੇ ਵੇਚਦੇ ਛੋਟੇ ਜਾਂ ਜਿਹੜੇ ਪੀਂਦੇ ਆ, ਉਹ ਸਰਕਾਰ ਦਾ ਜਿਹੜਾ ਇਹ ਕਦਮ ਸਹੀ ਹੈ ਜਾਂ ਗਲਤ?
ਦੇਖੋ, ਜੇ ਤਾਂ ਕੋਈ ਸੱਚਾ ਜਿਹੜਾ ਕੋਈ ਵੇਚਦਾ ਹੈ ਸੱਚਮੁੱਚ, ਉਹਦਾ ਜੇ ਮਕਾਨ ਢਾਇਆ ਵੀ ਜਾਵੇ ਤਾਂ ਮੈਂ ਸਮਝਦਾ ਕਿਉਂਕਿ ਫੇਰ ਤਾਂ ਸਹੀ ਹੈ ਬਿਲਕੁਲ। ਹਾਂਜੀ, ਜਿਸ ਤਰ੍ਹਾਂ ਬਿਲਕੁਲ ਗਰੀਬਾਂ ਦਾ ਨਾ ਢਾਉਣ, ਜਿਹੜੇ ਕੋਈ ਧਨਾਢ ਆ ਉਹਨਾਂ ਦਾ ਵੀ ਢਾਉਣ, ਜਿਹੜੇ ਕੋਈ ਮੰਤਰੀ ਸੰਤਰੀ ਨਾਲ ਰਲੇ ਆ ਜਾਂ ਜਿੱਦਾਂ, ਸਾਰਿਆਂ ਦੇ ਨਾਲ ਇੱਕੋ ਜਿਹਾ ਹੋਣਾ ਚਾਹੀਦਾ ਵਤੀਰਾ।
ਤੇ ਉਹ ਜਿਹੜੀ ਇੱਕ ਮੁਲਾਜ਼ਮ ਵੀ ਫੜੀ ਇਹਨਾਂ ਨੇ, ਕੋਈ ਇੱਕ ਬੜਾ ਵੱਡਾ ਅਫਸਰ ਹੋਇਆ ਪੁਲਿਸ ਦਾ, ਉਹ ਅਜੇ ਬੜੀਆਂ ਸੁਰਖੀਆਂ ਛਪਦੀਆਂ ਕਿ ਉਹਨਾਂ ਦਾ ਐਕਸੀਡੈਂਟ ਤਾਂ ਹੋਇਆ ਜ਼ਰੂਰ, ਪਰ ਜਿੱਦਾਂ ਬਾਕੀਆਂ ਗਰੀਬਾਂ ਦੇ ਕੋਈ ਬੰਦੇ ਵਿੱਚ ਗਰੀਬ ਵੀ ਆਏ ਆ ਜਿਨ੍ਹਾਂ ਦੇ ਮਕਾਨ ਢਾਏ ਗਏ ਆ, ਉਹਨਾਂ ਦੇ ਐਕਸ਼ਨ ਕਿਉਂ ਨਹੀਂ ਹੁੰਦਾ? ਕੋਈ ਸੰਸਥਾ ਤੁਹਾਡੇ ਕੋਲ ਉਠਾਉਂਦੀ, ਕੋਈ ਉਤਲੇ ਲੈਵਲ ਤੇ ਗੱਲਬਾਤ ਹੈ?
ਉਹ ਬਿਲਕੁਲ ਬਾਬਾ ਜੀ, ਉਠਾਵਾਂਗੇ ਆਪਾਂ ਗੱਲ ਔਰ ਇਹਦੇ ਵਾਸਤੇ ਸੰਘਰਸ਼ ਵੀ ਕਰਾਂਗੇ, ਕਿਉਂਕਿ ਜਿਹੜਾ ਵੱਖਵਾਦੀ ਵਤੀਰਾ ਨਹੀਂ ਹੋਣਾ ਚਾਹੀਦਾ। ਸਾਰਿਆਂ ਦੇ ਲਈ ਜਿਹੜਾ ਸੰਵਿਧਾਨ ਹੈ ਇੱਕੋ ਜਿਹਾ, ਚਾਹੇ ਕੋਈ ਵੱਡਾ ਚਾਹੇ ਛੋਟਾ, ਸਾਰਿਆਂ ਨੂੰ ਇੱਕ। ਜੇ ਕੋਈ ਜਿਹੜਾ ਕੋਈ ਦੇਖੋ ਮੁਜਰਮ ਹੈ, ਉਹ ਤਾਂ ਮੁਜਰਮ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ MLA, MP ਹੈ, ਚਾਹੇ ਕੋਈ ਆਮ ਆਦਮੀ ਹੈ।
ਤੁਹਾਡੀ ਜਿਹੜੀ ਸੰਸਥਾ ਕੱਢ ਰਹੀ ਹੁਣ ਭੋਗਪੁਰ ਦੇ ਵਿੱਚ ਇਹ, ਇਹਦੇ ਕੀ ਮੁੱਖ ਮੁੱਦਾ ਤੁਹਾਡਾ ਕੀ ਆ ਇਹਦੇ ਵਿੱਚ, ਇਹ ਦੱਸੋ।
ਹਾਂਜੀ।
ਇਹ ਤਾਂ ਹੈਗਾ ਨਸ਼ਿਆਂ ਦੇ ਵਿਰੁੱਧ ਆ।
ਹਾਂਜੀ।
ਤੁਹਾਡਾ ਕੀ ਸਰਕਾਰ ਨੂੰ ਕੋਈ ਸੰਦੇਸ਼ ਆ, ਸੁਨੇਹਾ, ਜਾਂ ਤੁਹਾਡਾ ਸਮਗਲਰਾਂ ਨੂੰ ਆ, ਜਾਂ ਪੁਲਿਸ ਜਿਹੜੀ ਗਲਤ ਆ ਵਿੱਚ ਪੁਲਿਸ ਵੀ?
ਦੇਖੋ, ਇੱਕ ਸੰਵਿਧਾਨ ਬਚਾਊ ਰੈਲੀ ਹੈ। ਜਿਵੇਂ ਆਪਾਂ ਤੁਸੀਂ ਦੇਖਦੇ ਹਾਂ ਕਿ ਬੀਜੇਪੀ ਜਿਹੜੀ ਸੈਂਟਰ ਦੀ ਸਰਕਾਰ ਆ ਨਾ, ਉਹ ਕਿਤੇ ਨਾ ਕਿਤੇ ਜਿਹੜਾ ਅੰਦਰ ਅੰਦਰ ਖਾਤੇ ਜਿਹੜਾ ਸੰਵਿਧਾਨ ਹੈ, ਉਹਨੂੰ ਹੌਲੀ ਹੌਲੀ ਉਹਦੇ ਵਿੱਚ ਚੇਂਜ ਕਰਕੇ ਉਹਨੂੰ ਵੀਕ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਕਰ ਰਹੀ ਆ। ਹਾਂਜੀ, ਉਹਦੇ ਵਿੱਚ ਸੰਸ਼ੋਧਨ ਕਰਕੇ। ਸੋ ਇਹ ਸੰਵਿਧਾਨ ਬਚਾਊ ਰੈਲੀ ਹੈ।
ਉਹ ਆਪਣੇ ਬਹੁਮਤ ਦਾ ਨਜਾਇਜ਼ ਫਾਇਦਾ ਉਠਾਉਂਦਾ ਹੋਇਆ, ਜਿਹੜਾ ਉਹਨੇ ਮਨੂ ਸਮ੍ਰਿਤੀ ਰੱਖ ਕੇ ਫੋਟੋ ਖਿਚਾਈ ਆ, ਉਹ ਕੀ ਦੱਸਣਾ ਚਾਹੁੰਦਾ ਕਿ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ। ਇਸੇ ਕਰਕੇ ਸੰਵਿਧਾਨ ਦੇ ਆਰਟੀਕਲ 25 ਦੇ ਅਗੇਂਸਟ ਜਾ ਕੇ ਯੂਪੀ ਦੇ ਵਿੱਚ ਜਿਹੜਾ ਲਾਅ ਲੈ ਕੇ ਆਂਦਾ ਗਿਆ, ਐਂਟੀ ਕਨਵਰਜਨ ਲਾਅ, ਉਹਦੇ ਵਿੱਚ ਉਹ ਪਹਿਲੋਂ ਉਹਨੇ 10 ਸਾਲ ਸਜ਼ਾ ਰੱਖੀ ਸੀ, ਹੁਣ ਉਹਨੇ ਉਮਰ ਕੈਦ ਰੱਖਤੀ। ਪਰ ਕਿਹਨਾਂ ਲਈ? ਸਾਡੇ ਬਹੁਜਨਾਂ ਲਈ ਆ, ਕਿਉਂਕਿ ਬਹੁਜਨਾਂ ਨੂੰ ਹੀ ਮੰਦਰਾਂ 'ਚ ਸਤਿਕਾਰ ਨਹੀਂ ਮਿਲਦਾ। ਜੇ ਦੇਸ਼ ਦੀ ਰਾਸ਼ਟਰਪਤੀ ਜਦੋਂ ਮੰਦਿਰ ਦੇ ਵਿੱਚ ਜਾਂਦੀ ਆ, ਉਹਨੂੰ ਜਿਹੜਾ ਮੰਦਿਰ ਦਾ ਗਰਭ ਆ, ਉੱਥੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਕਿਉਂਕਿ ਉਹ ਆਦੀਵਾਸੀ ਆ। ਤਾਂ ਜੇ ਉਹ ਆਦੀਵਾਸੀ ਨਾ ਹੁੰਦੀ, ਜੇ ਉਹ ਬ੍ਰਾਹਮਣ ਹੁੰਦੀ, ਤਾਂ ਉਹਨੂੰ ਉੱਥੇ ਜਾਣ ਦੇਣਾ ਸੀ। ਵੈਰੀ ਅਨਫੋਰਚੂਨੇਟ ਕਿ ਦੇਸ਼ ਦੀ ਰਾਸ਼ਟਰਪਤੀ ਇੱਕ ਪਹਿਲੀ ਨਾਗਰਿਕ ਆ ਭਾਰਤ ਦੀ, ਤੇ ਉਹਨੇ ਕਿੱਦਾਂ ਬਰਦਾਸ਼ਤ ਕਰ ਲਿਆ? ਮੇਰੇ ਵਰਗਾ ਬੰਦਾ ਹੁੰਦਾ ਤੇ ਮੈਂ ਤਾਂ ਪਹਿਲੀ ਗੱਲ ਅਸਤੀਫਾ ਦੇ ਕੇ ਦੌੜ ਜਾਣਾ ਵੀ ਚੱਕੋ ਆਪਣਾ ਸਾਰਾ ਆਹ ਲਾਣਾ ਬਾਣਾ।
ਇੱਕ ਦੱਸੋ ਜੀ, ਕੁਐਸਚਨ ਹੋਰ।
ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ।